ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਅੱਜ ਸਵੇਰ ਦਾ ਟਾਈਮ ਹੈ ਜੀ 10 ਮਈ ਦਾ। ਸਵੇਰ ਤੋਂ ਇੱਕ ਨਿਊਜ਼ ਚੱਲ ਰਹੀ ਆ ਕੰਗਣੀਵਾਲ ਪਿੰਡ ਦੇ ਵਿੱਚ, ਜਿਹੜੀ ਕਹਿੰਦੇ ਮਿਜ਼ਾਈਲ ਡਰੋਨ ਡਿੱਗਿਆ ਆ। ਤੇ ਮੈਂ ਇਸ ਵੇਲੇ ਆਪਾਂ ਖੜੇ ਆ ਜਲੰਧਰ ਤੋਂ ਜੰਡਿਆਲਾ ਰੋਡ ਤੇ ਜਿਹੜਾ ਕੰਗਣੀਵਾਲ ਪੈਂਦਾ, ਉਸ ਪਿੰਡ ਦੇ ਵਿੱਚ। ਤੇ ਇਹ ਇਤਲਾਹ ਕਰਨੀ ਸੀ ਕਿਉਂਕਿ ਆਂਢ ਗੁਆਂਢ ਪਿੰਡਾਂ ਦੇ ਵਿੱਚ ਜਮਸ਼ੇਰ, ਜੰਡਿਆਲਾ, ਭੁੱਡੇ ਸਭਰਾਵਾਂ, ਜੰਡਿਆਲੀ, ਦਿਵਾਲੀ, ਸਾਰੇ ਇਹ ਰੌਲਾ ਪਿਆ ਕਿ ਕੰਗਣੀਵਾਲ ਜਿਹੜਾ ਜਲੰਧਰ ਤੋਂ ਜੰਡਿਆਲਾ ਰੋਡ ਦੇ ਉੱਤੇ ਇਹ ਡਿੱਗਿਆ ਆ ਡਰੋਨ। ਪਰ ਮੈਂ ਇਤਲਾਹ ਕਰ ਦਵਾਂ ਜੀ, ਇੱਥੇ ਸਭ ਕੁਝ ਬਿਲਕੁਲ ਨਾਰਮਲ ਆ। ਇਹ ਕੰਗਣੀਵਾਲ ਜਿਹੜਾ ਜੰਡੂ ਸਿੰਘ ਦੇ ਵੱਲ ਜਾਂਦਿਆਂ, ਆਪਾਂ ਹੁਸ਼ਿਆਰਪੁਰ ਜਾਂਦੇ ਨੂੰ ਕੰਗਣੀਵਾਲ ਆ, ਉੱਥੇ ਡਰੋਨ ਡਿੱਗਿਆ ਆ, ਨਾ ਕਿ ਆਪਣੇ ਜੰਡਿਆਲਾ ਤੋਂ ਜਲੰਧਰ ਰੋਡ ਵਾਲੇ ਕੰਗਣੀਵਾਲ ਤੇ। ਸੋ ਆਹ ਤੁਹਾਨੂੰ ਦਿਖਾ ਦਿੰਦਾ ਜੀ ਤਸਵੀਰਾਂ, ਆਪਾਂ ਉਸ ਪਿੰਡ ਦਾ ਗੇੜਾ ਲਾ ਕੇ ਆਏ ਆ। ਇੱਥੇ ਸਭ ਕੁਝ ਠੀਕ ਹੈ, ਪੈਨਿਕ ਹੋਣ ਦੀ ਲੋੜ ਨਹੀਂ। ਪਹਿਲਾਂ ਵੀ ਇਹੀ ਬੇਨਤੀ ਕੀਤੀ, ਅਫਵਾਹਾਂ ਤੋਂ ਬਚੋ। ਜਿਹੜੀ ਨਿਊਜ਼ ਚੈਨਲ ਵਾਲੇ ਉਹ ਵੀ ਦੱਸਦੇ ਨਹੀਂ ਕਿ ਇਹ ਕੰਗਣੀਵਾਲ ਕਿੱਥੇ ਪੈਂਦਾ, ਕੰਗਣੀਵਾਲ ਲਿਖ ਕੇ ਤਾਂ ਉਹਨੂੰ ਅਪਲੋਡ ਕਰਤਾ ਕੱਲਾ। ਤੇ ਬੇਨਤੀ ਆ ਯਾਰ ਚੈਨਲਾਂ ਵਾਲਿਆਂ ਨੂੰ ਵੀ ਕਿ ਥੋੜੀ ਸੋਹਣੀ ਪੱਤਰਕਾਰੀ ਕਰਿਆ ਕਰੋ। ਤੁਸੀਂ ਏਡੇ ਵੱਡੇ ਵੱਡੀਆਂ ਚੈਨਲਾਂ ਤੇ ਕੰਮ ਕਰਦੇ ਆ ਤੇ ਪ੍ਰੋਪਰ ਦੱਸਿਆ ਕਰੋ ਏਰੀਆ ਕਿਹੜਾ ਆ, ਕਿਹੜੇ ਰੋਡ ਤੇ ਕੰਗਣੀਵਾਲ ਪੈਂਦਾ ਆ।